ਕਾਫੀ ਵਾਰੀ ਮੈਂ ਕਹਿ ਚੁੱਕਾ ਵਾਂ, ਦੋ ਤਿੰਨ ਇੰਟਰਵਿਊ ਹੋ ਚੁੱਕੀਆਂ, ਪਰ ਫਿਰ ਵੀ ਇੱਕ ਵਾਰੀ ਕਹਿਣਾ ਵਾਂ ਆਪਣੇ RadioSpice ਦੇ ਫੇਸਬੁੱਕ ਪੇਜ ਤੇ ਤੇ ਨਾਲ ਜਿੱਥੇ ਤੱਕ ਮੇਰੀ ਆਵਾਜ਼ ਆ ਰਹੀ ਹੈ, ਅਮਰਿੰਦਰ ਗਿੱਲ ਨੇ ਇੱਕ ਵਾਰੀ ਫਿਰ ਬਹੁਤ ਵਧੀਆ ਕੰਮ ਕੀਤਾ ਔਰ ਇੱਕ ਡਿਫਰੈਂਟ ਕਨਸੈਪਟ ਲੈ ਕੇ ਆਇਆ। ਫੈਮਿਲੀ ਮੂਵੀ ਆ ਔਰ ਵਧੀਆ ਮੈਸੇਜ ਆ, ਅ, ਖਾਸ ਕਰਕੇ ਪੇਰੈਂਟਸ ਨੂੰ ਲੈ ਕੇ ਬੱਚਿਆਂ ਨੂੰ ਜਿਹੜੇ ਓਵਰਸੀਜ਼ ਦੇ ਵਿੱਚ ਰਹਿੰਦੇ ਆ।
ਭਾਜੀ, ਵੈਰੀ ਇਮੋਸ਼ਨਲ। ਮੈਂ ਖੁਦ ਰੋਇਆ ਕੁਝ ਮੂਮੈਂਟਸ ਦੇ ਉੱਤੇ, ਮੈਂ ਮੇਰੇ ਅੱਖਾਂ ਵੀ ਭਰ ਆਈਆਂ।
ਸਾਡੀ ਛੋਟੀ ਬੱਚੀ ਇੱਥੇ ਰੋਂਦੀ ਹੋਈ ਜਿਹੜੀ ਆ ਰਹੀ ਆ, ਇਹ ਤੋਂ ਪੁੱਛਦੇ ਹਾਂ, ਨੂਰ ਦੀ ਐਕਟਿੰਗ ਬੈਸਟ ਲੱਗੀ?
ਹੈ ਨਾ?
ਹਨਾ?
ਨੂਰ ਦੀ ਐਕਟਿੰਗ ਵਧੀਆ ਸੀ ਨਾ।
Did you like the message? ਚੰਗਾ ਮੈਸੇਜ ਸੀ।
ਬਹੁਤ ਵਧੀਆ ਮੈਸੇਜ ਸੀ ਤੇ ਬਹੁਤ ਇੱਕ ਡਿਫਰੈਂਟ ਕਨਸੈਪਟ ਸੀਗਾ। ਸੋ ਮੈਂ ਇਹੀ ਕਹਿੰਦੀ ਹਾਂ ਕਿ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਆਓ ਮੂਵੀ ਦੇਖਣ। It's really nice, beautiful.
Amarinder Gill ji ਦਾ ਤੁਹਾਨੂੰ ਪਤਾ ਹੀ ਆ, ਪਹਿਲੇ ਦਿਨ ਤੋਂ ਮਿਊਜ਼ਿਕ ਲੈ ਲਓ, ਆਪਣਾ ਉਹਨਾਂ ਦੀ ਐਕਟਿੰਗ ਲੈ ਲਓ, ਤਾਂ ਬਹੁਤ ਵਧੀਆ। ਮੈਂ ਕਹਿੰਦਾ ਕਿ ਸਭ ਕੋਲ ਸਭ ਲੋਕੀ ਆਉਣ ਤੇ ਵੇਖਣ ਜ਼ਰੂਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ ਤੁਹਾਡੇ ਲਈ review ਅੱਜ ਕਰਾਂਗਾ। RadioSpice ਦੀ ਟੀਮ ਅਮਰਿੰਦਰ ਗਿੱਲ ਦੀਆਂ ਫਿਲਮਾਂ ਸਦਾ ਕਵਰ ਕਰਦੀ ਆਈ। ਰਿਦਮ ਬੋਇਜ਼ ਦੇ ਨਾਲ ਹੋ ਕੇ ਅਮਰਿੰਦਰ ਗਿੱਲ ਨੇ ਲੈ ਕੇ ਆਂਦੀ ਹੈ ਸਾਡੇ ਵਿਹੜੇ ਦਾਰੂ ਨਾ ਪੀਂਦਾ ਹੋਵੇ। ਆਓ ਦੇਖੀਏ ਕੀ ਕਹਿੰਦੇ ਨੇ ਸਾਡੇ ਵਿਊਅਰਸ ਨਿਊਜ਼ੀਲੈਂਡ ਦੇ ਵਿੱਚ ਇਸ ਫਿਲਮ ਨੂੰ ਲੈ ਕੇ, ਨਵੇਂ ਸਿਨੇਮੇ ਦੇ ਵਿੱਚ ਨਵੀਂ ਫਿਲਮ। ਤੁਸੀਂ ਫਿਲਮਾਂ ਬਹੁਤ ਦੇਖੀਆਂ ਨੈਚੁਰਲੀ ਤੇ ਫਿਲਮਾਂ ਬਹੁਤ ਦੇਖਦੇ ਆ, ਰੈਕਮੈਂਡ ਕਰਦੇ ਹੋ, ਬਹੁਤ ਤਜਰਬਾ। ਫਿਲਮ ਕਿੱਦਾਂ ਲੱਗੀ?
ਅਮ ਕਾਫੀ ਵਾਰੀ ਮੈਂ ਕਹਿ ਚੁੱਕਾ ਵਾਂ, ਦੋ ਤਿੰਨ ਇੰਟਰਵਿਊ ਹੋ ਚੁੱਕੀਆਂ, ਪਰ ਫਿਰ ਵੀ ਇੱਕ ਵਾਰੀ ਕਹਿਣਾ ਵਾਂ ਆਪਣੇ RadioSpice ਦੇ ਫੇਸਬੁੱਕ ਪੇਜ ਤੇ ਤੇ ਨਾਲ ਜਿੱਥੇ ਤੱਕ ਮੇਰੀ ਆਵਾਜ਼ ਆ ਰਹੀ ਹੈ, ਅਮਰਿੰਦਰ ਗਿੱਲ ਨੇ ਇੱਕ ਵਾਰੀ ਫਿਰ ਬਹੁਤ ਵਧੀਆ ਕੰਮ ਕੀਤਾ ਔਰ ਇੱਕ ਡਿਫਰੈਂਟ ਕਨਸੈਪਟ ਲੈ ਕੇ ਆਇਆ। ਫੈਮਿਲੀ ਮੂਵੀ ਆ ਔਰ ਵਧੀਆ ਮੈਸੇਜ ਆ, ਅ, ਖਾਸ ਕਰਕੇ ਪੇਰੈਂਟਸ ਨੂੰ ਲੈ ਕੇ ਬੱਚਿਆਂ ਨੂੰ ਜਿਹੜੇ ਓਵਰਸੀਜ਼ ਦੇ ਵਿੱਚ ਰਹਿੰਦੇ ਆ। ਤੇ ਅਗਰ ਆਪਾਂ ਜ਼ਫਰੀ ਖਾਨ ਦੀ ਗੱਲ ਕਰੀਏ, ਉਹ ਆਪਾਂ ਹਮੇਸ਼ਾ ਸੋਚਦੇ ਆ ਇੱਕ ਐਜ਼ ਅ ਕਮੇਡੀਅਨ, ਤੇ ਇੱਕ ਸੀਰੀਅਸ ਰੋਲ ਲੈ ਕੇ ਆਇਆ ਇਸ ਵਾਰੀ ਔਰ ਕੰਗਰੈਟਸ ਸਾਰਿਆਂ ਨੂੰ ਕਹੂੰਗਾ, ਸਾਰੀ ਪੂਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। Very good movie, thank you.
ਸ਼ੁਕਰੀਆ। ਸਤਿ ਸ਼੍ਰੀ ਅਕਾਲ ਅ, ਸੰਦੀਪ, ਨੈਚੁਰਲੀ ਇਹ ਫਿਲਮ ਤੁਸੀਂ ਵੀ ਬਹੁਤ ਲਾਗੇ ਹੋ ਇਸ ਇੰਡਸਟਰੀ ਦੇ, ਹੋ ਕੇ ਨਿਬੜੇ ਹੋ, ਕਿੱਦਾਂ ਦੀ ਲੱਗੀ ਫਿਲਮ?
ਭਾਜੀ, ਵੈਰੀ ਇਮੋਸ਼ਨਲ। ਮੈਂ ਖੁਦ ਰੋਇਆ ਕੁਝ ਮੂਮੈਂਟਸ ਦੇ ਉੱਤੇ, ਮੈਂ ਮੇਰੇ ਅੱਖਾਂ ਵੀ ਭਰ ਆਈਆਂ ਤੇ ਬਹੁਤ ਮਜ਼ਾ ਆਇਆ। ਬਟ ਹੁਣ ਮੈਨੂੰ ਲੱਗਦਾ ਮੈਨੂੰ ਜਲਦੀ ਡਿਜ਼ਨੀਲੈਂਡ ਜਾਣਾ ਪੈਣਾ, ਡਿਮਾਂਡ ਬਹੁਤ ਹੈ।
ਬਹੁਤ ਬਹੁਤ ਸ਼ੁਕਰੀਆ। RadioSpice ਦੇ ਉੱਤੇ ਸਾਡੀ ਛੋਟੀ ਬੱਚੀ ਇੱਥੇ ਰੋਂਦੀ ਹੋਈ ਜਿਹੜੀ ਆ ਰਹੀ ਆ, ਇਹ ਤੋਂ ਪੁੱਛਦੇ ਹਾਂ, ਨੂਰ ਦੀ ਐਕਟਿੰਗ ਬੈਸਟ ਲੱਗੀ?
ਹੈ ਨਾ?
ਹਨਾ?
ਨੂਰ ਦੀ ਐਕਟਿੰਗ ਵਧੀਆ ਸੀ ਨਾ।
Did you like the message? You think it's a great movie? Would you recommend it to everyone?
ਹਾਂਜੀ।
You do? Good girl. Well done. ਬਹੁਤ ਬਹੁਤ ਸ਼ੁਕਰੀਆ।
ਸੰਤ ਸਾਹਿਬ, ਤੁਹਾਨੂੰ ਕਿਦਾਂ ਕਿਵੇਂ ਲੱਗੀ ਮੂਵੀ?
ਹ- ਬਹੁਤ ਵਧੀਆ ਭਾਜੀ, ਬੜਾ ਵਧੀਆ ਤੇ ਵੱਖਰਾ ਕਨਸੈਪਟ। ਜਿਵੇਂ ਹਰ ਵਾਰੀ ਅਮਰਿੰਦਰ ਭਾਜੀ ਵੱਖਰਾ ਕਨਸੈਪਟ ਲੈ ਕੇ ਆਉਂਦੇ, ਜਿਵੇਂ ਸਟਾਰਟਿੰਗ 'ਚ ਵੀ ਆਪਾਂ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀਆਂ ਗੱਲਾਂ ਕੀਤੀਆਂ, ਅ, ਜਿਵੇਂ ਉਵੇਂ ਜਿਵੇਂ ਹਰ ਘਰ ਦੀ ਕਹਾਣੀ ਆਪਾਂ ਲਾ ਸਕਦੇ ਹਾਂ, ਪਿਓ ਧੀ ਦਾ ਰਿਸ਼ਤਾ ਜਿਹੜਾ ਆ ਉਹ ਇਹ 'ਚ ਦਿਖਾਇਆ।
ਹੂੰ
ਤੇ ਮੈਂ ਤਾਂ ਜਿਵੇਂ ਜ਼ਿਆਦਾਤਰ ਉਹੀ ਗੱਲ ਕਰਦਾ ਮੈਂ ਅੱਗੇ ਵੀ ਵੀ ਜਿਹਦੇ ਘਰ ਧੀ ਆ ਉਹ ਜ਼ਿਆਦਾ ਮਹਿਸੂਸ ਕਰ ਸਕਦਾ ਇਸ ਚੀਜ਼ ਨੂੰ।
ਬਿਲਕੁਲ ਬਿਲਕੁਲ ਸਹੀ,
ਤੇ ਜਿਵੇਂ ਘਰ 'ਚ ਧੀ ਨੂੰ ਤੋਰਨ ਵਾਲੀਆਂ ਵੀ ਗੱਲਾਂ ਜੇ ਆਪਾਂ ਗੱਲ ਕਰਦੇ ਨਾ, ਕਿਤੇ ਵਿਆਹ ਵਾਲੀ ਗੱਲ ਸੋਚ ਲਈਏ ਤੇ ਉਹ ਆਪਣਾ ਅੱਖਾਂ 'ਚ ਨਮ ਹੋ ਜਾਂਦੀ ਹੈ। ਤੇ ਧੀ ਸਾਡੀ ਉਹ ਵੀ ਕਹਿੰਦੀ, ਉਹ ਵੀ ਰੋ ਕੇ ਗਈ ਆ ਵੀ ਮੈਂ ਪਿਓ ਤੋਂ ਅੱਡ ਨਹੀਂ ਹੋਣਾ ਤੇ ਪੇਰੈਂਟਸ ਤੋਂ ਅੱਡ ਨਹੀਂ ਹੋਣਾ ਗਾ।
ਬਿਲਕੁਲ ਬਿਲਕੁਲ। ਵਾਹ ਜੀ
ਤੇ ਬੜਾ ਵਧੀਆ, ਬਹੁਤ ਸੋਹਣਾ ਕਨਸੈਪਟ। ਮੈਂ ਕਹਿੰਦਾ ਵੀ ਸਾਰਿਆਂ ਨੂੰ ਦੇਖਣੀ ਚਾਹੀਦੀ ਆ ਕੇ ਮੂਵੀ ਹੈ।
ਜੀ। ਮੈਂ ਤੁਹਾਡੇ ਤੋਂ ਸਿੰਪਲ ਸਵਾਲ ਪੁੱਛਣਾ, ਕੀ ਮੈਸੇਜ ਕੀ ਲੱਗਾ ਇਸ ਫਿਲਮ ਦੇ ਵਿੱਚ, ਕੀ ਮੈਸੇਜ ਸੀ ਤੁਹਾਡੇ ਹਿਸਾਬ ਨਾਲ?
ਹਾਂਜੀ। ਮੇਰੇ ਹਿਸਾਬ ਨਾਲ ਵੀ ਜਿਹੜੀਆਂ ਬੁਰੀਆਂ ਆਦਤਾਂ ਤੇ ਤੁਸੀਂ ਉਹਨੂੰ ਜੇ ਤੁਸੀਂ ਛੇਤੀ ਛੱਡ ਦਿਓ ਤੇ ਓਨਾ ਚੰਗਾ ਤੁਹਾਡੇ ਤੇ ਤੁਹਾਡੇ ਪਰਿਵਾਰ ਲਈ।
ਹਾਂਜੀ ਜੀ।
ਹਾਂਜੀ।
ਤੇ ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ?
ਓਬਵੀਅਸ ਅਮਰਿੰਦਰ ਗਿੱਲ। ਹਾਂਜੀ।
ਸਾਰਿਆਂ ਨੂੰ ਰეკਮੈਂਡ ਕਰੋਗੇ? ਕੀ ਮੈਸੇਜ ਕੀ ਸੀ?
ਮੇਨ ਮੈਸੇਜ ਕੀ ਸੀ? ਮੇਨ ਮੈਸੇਜ ਸੀਗਾ ਵੀ ਸ਼- ਸ਼ਰਾਬ ਖਾਲੀ ਰਿਸ਼ਤਿਆਂ ਲਈ, ਸੌਰੀ, ਆਪਣਾ ਸਿਹਤ ਲਈ ਨਹੀਂ, ਰਿਸ਼ਤਿਆਂ ਲਈ ਵੀ ਹਾਨੀਕਾਰਕ ਹੈ, ਅਤੇ ਇਸ ਲਈ ਥੋੜ੍ਹਾ ਹਿਸਾਬ ਕਿਤਾਬ ਨਾਲ ਹੀ ਪੀਓ ਜੇ ਪੀਣੀ ਹੈ ਤੇ ਅਤੇ ਪ੍ਰੋਪਰਟੀ ਇਨਵੈਸਟਮੈਂਟ ਜੇ ਕਰਨੀ ਤਾਂ ਉਹ ਵੀ ਥੋੜ੍ਹੀ ਧਿਆਨ ਨਾਲ ਕਰੋ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਵੀ ਏਜੰਟ ਬਹੁਤ ਬੇਵਕੂਫ ਬਣਾਉਂਦੇ ਨੇ ਲੋਕਾਂ ਦਾ, ਅਤੇ ਉਹਨਾਂ ਦੀ ਗੱਲਾਂ 'ਚ ਨਾ ਆਓ, ਆਪਣੀ ਡਿਊ ਡਿਲੀਜੈਂਸ ਕਰੋ ਅਤੇ ਫਿਰ ਪ੍ਰੋਪਰਟੀ ਇਨਵੈਸਟਮੈਂਟ ਕਰੋ।
ਵਾਹ ਜੀ ਵਾਹ। ਜੀ ਜੀ, ਵਾਹ ਜੀ ਵਾਹ।
ਯੈਸ, ਬਿਲਕੁਲ।
ਤੁਸੀਂ ਤਾਂ ਮੈਸੇਜ ਹੀ ਟੋਟਲੀ ਡਿਫਰੈਂਟ ਦਿੱਤਾ। Thank you very much ਭਾਜੀ। ਇੱਕ ਔਰਤ ਹੋਣ ਦੇ ਨਾਤੇ ਤੁਸੀਂ ਇਸ ਫਿਲਮ ਨੂੰ ਕਿੱਦਾਂ ਦੇਖਿਆ?
ਇੱਕ ਮਾਂ ਤੇ ਬੇਟੀ ਦਾ ਪਿਆਰ ਹੈ ਜਿਹੜਾ, ਉਹ ਅਲੱਗ ਚੀਜ਼ ਹੈ, ਬਟ ਇੱਕ ਫਾਦਰ ਤੇ ਡਾਟਰ ਦਾ ਜਿਹੜਾ ਲਵ ਹੈ, ਉਹ ਰੀਅਲੀ ਮੇਕਸ ਮੀ ਇਮੋਸ਼ਨਲ।
ਤੁਸੀਂ ਤਾਂ ਬਿਲਕੁਲ ਲੱਗਦਾ ਕਾਫੀ ਇਮੋਸ਼ਨਲ ਹੋ।
ਹਾਂਜੀ ਹਾਂਜੀ ਤੇ ਬਹੁਤ ਵਧੀਆ ਮੈਸੇਜ ਸੀ ਤੇ ਬਹੁਤ ਇੱਕ ਡਿਫਰੈਂਟ ਕਨਸੈਪਟ ਸੀਗਾ।
ਚੰਗਾ ਮੈਸੇਜ ਸੀ,
ਸੋ ਮੈਂ ਇਹੀ ਕਹਿੰਦੀ ਹਾਂ ਕਿ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਆਓ ਮੂਵੀ ਦੇਖਣ। It's really nice, beautiful,
ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਫਿਲਮ ਹੈ।
ਬਿਲਕੁਲ ਫੈਮਿਲੀ ਮੂਵੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸ- ਸਭ ਤੋਂ ਵਧੀਆ ਇਸ ਫਿਲਮ 'ਚ ਕੀ ਲੱਗਾ
ਕਨਸੈਪਟ ਬਹੁਤ ਵਧੀਆ ਸੀ, ਅਮ ਬਹੁਤ ਸਿੱਖਣ ਨੂੰ ਮਿਲਿਆ ਤੇ ਓਬਵੀਅਸਲੀ ਡਾਇਲੌਗਸ ਜਿਹੜੇ ਸੀਗੇ ਬਹੁਤ ਵਧੀਆ ਸੀ, ਸਾਨੂੰ ਸਿੱਖਣਾ ਚਾਹੀਦਾ ਤੇ ਬਹੁਤ ਹੀ ਸਬਜੈਕਟਿਵ ਮੂਵੀ ਹੈ। ਮੈਂ ਤਾਂ ਕਹਿੰਦਾ ਕਿ ਸਭ ਆਉਣ ਤੇ ਦੇਖਣ ਤੇ ਸਪੋਰਟ ਕਰਨ। ਅਮਰਿੰਦਰ ਗਿੱਲ ਜੀ ਦਾ ਤੁਹਾਨੂੰ ਪਤਾ ਹੀ ਆ, ਪਹਿਲੇ ਦਿਨ ਤੋਂ ਮਿਊਜ਼ਿਕ ਲੈ ਲਓ, ਆਪਣਾ ਉਹਨਾਂ ਦੀ ਐਕਟਿੰਗ ਲੈ ਲਓ, ਤਾਂ ਬਹੁਤ ਵਧੀਆ। ਮੈਂ ਕਹਿੰਦਾ ਕਿ ਸਭ ਕੋਲ ਸਭ ਲੋਕੀ ਆਉਣ ਤੇ ਵੇਖਣ ਜ਼ਰੂਰ।
ਤੇ ਐਕਟਿੰਗ ਕਿਹਦੀ ਵਧੀਆ ਲੱਗੀ?
ਐਕਟਿੰਗ ਅਮਰਿੰਦਰ ਗਿੱਲ ਜੀ ਅ, ਬਿਲਕੁਲ, ਤੇ ਜਿਹੜੇ ਛੋਟੀ ਛੋਟੀ ਕੁੜੀ ਸੀ ਉਹਨੇ ਦਿਲ ਦਿਲ ਜਿੱਤ ਲਿਆ। Please come and watch this movie.
ਅਸੀਂ ਰੇਡੀਓ ਸਪਾਈਸ ਦੇ ਉੱਤੇ ਤੁਹਾਡੇ ਲਈ ਕਵਰੇਜ ਕੀਤੀ। ਮੇਰੇ ਖਿਆਲ ਇਮੋਸ਼ਨਲ ਮੂਮੈਂਟਸ ਨਾਲ ਦੇ ਨਾਲ ਇਸ ਫਿਲਮ ਦੇ ਵਿੱਚ ਬੜਾ ਸੀਰੀਅਸ ਮੈਟਰ ਜਿਹੜਾ ਛੋਹਿਆ ਸਾਰੀ ਹੀ ਟੀਮ ਨੇ, ਤੇ ਇਹਨਾਂ ਕੰਟਰੀਜ਼ ਦੀ ਸੈਟਿੰਗ ਆ, ਵੈਨਕੂਵਰ ਬਿਲਕੁਲ ਨਿਊਜ਼ੀਲੈਂਡ ਵਰਗਾ। ਸੋ ਫਿਲਮ ਦੇ ਵਿੱਚ ਮੇਰੇ ਖਿਆਲ ਕਿਸੇ ਨੇ ਨਹੀਂ ਕਿਹਾ ਕਿ ਫਿਲਮ ਸਾਨੂੰ ਨਹੀਂ ਪਸੰਦ ਆਈ। ਸਾਰਿਆਂ ਨੇ ਦਿਲੋਂ ਕਿਹਾ ਕਿ ਇਹ ਫਿਲਮ ਵਾਕਿਆ ਪਰਿਵਾਰ 'ਚ ਦੇਖਣੀ ਚਾਹੀਦੀ ਹੈ, ਤੇ ਅਸੀਂ ਵੀ ਕਹਾਂਗੇ ਰੇਡੀਓ ਸਪਾਈਸ ਦੀ ਟੀਮ ਦੇ ਵੱਲੋਂ, ਆਓ ਇਸ ਮੈਟਰ ਦੇ ਨਾਲ ਇੱਕ ਵਧੀਆ ਅੱਛਾ ਐਂਟਰਟੇਨਮੈਂਟ ਵੀ ਹੈ ਇਸ ਫਿਲਮ ਦੇ ਵਿੱਚ। ਇਹ ਵੀ ਨਹੀਂ ਕਿ ਸਿਰਫ ਸੀਰੀਅਸ ਹੀ ਮੈਟਰ ਆ, ਇਸ ਦੇ ਵਿੱਚ ਬਹੁਤ ਵਧੀਆ ਗੋਗਾ, ਰਾਣਾ ਗੋਗਾ ਵੱਲੋਂ ਵੀ ਜਿਹੜਾ ਆਪਣੇ ਚਟਕਾਰੇ ਲਏ ਗਏ ਆ। ਸੋ ਦੋਨੋਂ ਹੀ ਪੱਖ ਇਸ ਫਿਲਮ ਦੇ ਵਿੱਚ ਫੁੱਲੀ ਰੈਕਮੈਂਡ।